ਅੱਸੀ ਹਜ਼ਾਰ ਦੇ ਕਰੀਬ ਵੋਟ ਉਹਨਾਂ ਨੂੰ ਪਈ ਸੀ, ਚਾਲੀ ਹਜ਼ਾਰ ਦੇ ਕਰੀਬ ਉਹਨਾਂ ਦਾ ਮਾਰਜਨ ਸੀ ਅਕਾਲੀ ਦਲ ਨਾਲੋਂ। ਪਰ ਉਹਨਾਂ ਨੇ ਸਾਡੇ ਖਰੜ ਦੇ ਵੋਟਰਾਂ ਦੇ ਪਿੱਠ ਵਿੱਚ ਛੁਰਾ ਮਾਰਿਆ ਇੱਕ। ਉਹਨਾਂ ਨੇ ਸਾਡੇ ਨਾਲ ਇੱਕ ਬਹੁਤ ਵੱਡਾ ਧੋਖਾ ਕੀਤਾ। ਐਮ ਐਲ ਏ ਬਣਨ ਤੋਂ ਪਹਿਲਾਂ ਉਹ ਬਹੁਤ ਗੱਲਾਂ ਕਰਦੇ ਸੀ, ਚੁਟਕੀ 'ਚ ਮੈਂ ਕਰ ਦੂੰਗੀ, ਚੁਟਕੀ 'ਚ ਮੈਂ ਉਹ ਕਰ ਦੂੰਗੀ। ਕੀਤਾ ਤਾਂ ਤੁਸੀਂ ਇਹ ਲਾ ਲਓ ਵੀ ਮੰਤਰੀ ਵੀ ਰਹੇ ਉਹ ਦੋ ਸਾਲ ਦੇ ਕਰੀਬ। ਮੰਤਰੀ ਰਹਿੰਦੇ ਹੋਏ ਵੀ ਉਹਨਾਂ ਨੇ ਇੱਕ ਇੱਕ ਵੀ ਕੋਈ ਪ੍ਰੋਜੈਕਟ, ਇੱਕ ਸਿੰਗਲ ਕੋਈ ਪ੍ਰੋਜੈਕਟ ਨਹੀਂ ਕਹਿ ਸਕਦੇ ਵੀ ਮੈਂ ਆਹ ਹ- ਖਲ- ਖਰੜ ਹਲਕੇ ਲਈ ਵੀ ਮੰਤਰੀ ਹੁੰਦੇ ਹੋਏ ਆਪਣੇ ਮਹਿਕਮੇ ਤੋਂ ਇਹ ਪ੍ਰੋਜੈਕਟ ਲੈਤਾ। ਦੂਜੇ ਮਹਿਕਮੇ ਤੋਂ ਛੱਡੋ, ਨੇ ਲੈਣੀ ਕੀ ਸੀ। ਰਹੀ ਗੱਲ ਡਿਵੈਲਪਮੈਂਟ ਦੀ, ਬਾਕੀ ਦਸ ਫੁੱਟ, ਮੈਂ ਦਸ ਕਿਲੋਮੀਟਰ, ਦਸ ਫੁੱਟ ਸੜਕ ਨਹੀਂ ਬਣਾਈ ਕਿਤੇ, ਤਸਲਾ ਪ੍ਰੀਮਿਕਸ ਦਾ ਨਹੀਂ ਪਾਇਆ ਤੇ ਸਾਢੇ ਤਿੰਨ ਸਾਲ 'ਚ ਕੋਈ ਕੰਮ ਨਹੀਂ ਕੀਤਾ। ਸਿਰਫ ਤੇ ਸਿਰਫ, ਸਭ ਨੂੰ ਪਤਾ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਸਿਰਫ ਤੇ ਸਿਰਫ ਕਰਪਸ਼ਨ ਕੀਤੀ ਉਹਨਾਂ ਨੇ, ਦੱਬ ਕੇ ਕਰਪਸ਼ਨ ਕੀਤੀ ਹੈ। ਕਰਪਸ਼ਨ ਤੋਂ ਬਿਨਾਂ ਉਹਨਾਂ ਨੇ ਕੁਝ ਨਹੀਂ ਕੀਤਾ। ਪਰ ਆਹ ਜਿਹੜਾ ਨਵਾਂ ਹੀ ਬੋਝ ਸਾਡੇ ਤੇ ਪਾ ਕੇ, ਸਾਡੇ ਪੰਜਾਬ ਤੇ ਇੱਕ ਵੱਡਾ ਇੱਕ ਚੋਣ ਦਾ ਬਹੁਤ ਵੱਡਾ ਬਹੁਤ ਖਰਚ ਹੁੰਦਾ ਏ, ਇੱਕ ਨਜਾਇਜ਼ ਹੀ ਪਾ ਕੇ। ਤੁਸੀਂ ਚੁਣੇ ਗਏ, ਪੰਜ ਸਾਲ ਰਹੋ, ਐਮ ਐਲ ਏ ਦੀ ਟੈਨਿਓਰ ਪੂਰੀ ਕਰੋ ਤੇ ਬਾਅਦ ਦੱਸੋ ਵੀ ਮੈਂ ਕਾਂਸਟੀਚੁਐਂਸੀ ਆਹ ਕੀਤਾ ਹੈ। ਦੱਸਣ ਲਈ ਤਾਂ ਕੁਛ ਹੈ ਨਹੀਂ, ਪਰ ਆਹ ਧੋਖਾ ਕੀਤਾ ਉਹਨਾਂ ਨੇ ਬਹੁਤ ਵੱਡਾ, ਤੇ ਇਹਦੇ ਲਈ ਉਹਨਾਂ ਨੂੰ ਸਾਡੇ ਖਰੜ ਦੇ ਵੋਟਰ, ਖਰੜ ਦੀ ਜਨਤਾ ਕਦੇ ਮਾਫ ਨਹੀਂ ਕਰੇਗੀ। ਉਹਨਾਂ ਨੂੰ ਕੀ, ਉਹਦੀ ਪਾਰਟੀ ਨੂੰ ਵੀ। ਉਹਦੀ ਪਾਰਟੀ ਨੇ ਵੀ ਸਾਨੂੰ ਇਹੋ ਜਿਹਾ ਕੈਂਡੀਡੇਟ ਦਿੱਤਾ ਜਿਹੜਾ ਕਿ ਜਿਹਨੂੰ ਪਤਾ ਹੀ ਕੱਖ ਨਹੀਂ ਹੈ, ਕੋਈ ਇੱਕ ਕੋਈ ਇੱਕ ਨਹੀਂ ਕੰਮ ਕੀਤਾ ਹਲਕੇ ਦਾ। ਇਹ ਜਿ- ਜਿੰਨੇ ਕੁ ਗਗਨਮਾਨ ਤੋਂ ਅਨਾਈਡ ਹੈ ਸਾਡੀ ਜਨਤਾ ਸਾਡੇ ਖਰੜ ਦੀ, ਉਹ ਤੋਂ ਵੱਧ ਇਸ ਆਪ ਪਾਰਟੀ ਤੋਂ, ਇਸ ਬੋਕਰ ਪਾਰਟੀ ਤੋਂ ਅਨਾਈਡ ਹੈ, ਜੋ ਇਹਨਾਂ ਨੇ ਸਾਡੇ ਨਾਲ ਇੱਕ ਵੱਡਾ ਧੋਖਾ ਕੀਤਾ।
ਅਹ ਤੁਹਾਡੀਆਂ ਆਪਣੀਆਂ ਜਿਹੜੀਆਂ ਹਲਕੇ ਹੁੰਦੇ ਆ ਜੀ, ਜਿਵੇਂ ਕਹਿੰਦੇ ਹੁੰਦੇ ਸੀਗੇ, ਕਹਿੰਦੇ ਵੀ ਜਿਹੜੇ ਪ੍ਰਧਾਨ ਬਣੇ ਹੋਏ ਨੇ ਅਦਰ ਪਾਰਟੀਆਂ ਦੇ, ਉਹ ਸਾਡੇ ਕੰਮਾਂ ਦੇ ਵਿੱਚ ਅੜਿੱਕੇ ਅੜਾ ਰਹੇ ਨੇ, ਇਹ ਕਿੰਨਾ ਕੁ ਜਾਇਜ਼ ਬਿਆਨ ਸੀਗਾ ਉਹਨਾਂ ਦਾ?
ਅਹ ਦੇਖੋ,
ਕਿਉਂਕਿ ਕੁਰਾਲੀ ਦੇ ਵਿੱਚ ਵੀ ਛੇ ਸੌ ਛੇ ਕਰੋੜ ਦਾ।
ਤੁਸੀਂ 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 ਮੇਰੇ ਕੁਰਾਲੀ 'ਚ ਰਹਿਣ ਵਾਲੇ ਸਾਰੇ, ਆਪਾਂ ਨੂੰ ਵੀ ਪਤਾ ਹੀ ਹੈ।
ਹਾਂਜੀ।
ਮੇਰੀ ਅੱਠ ਦਸ ਮਹੀਨੇ, ਇੱਕ ਸਾਲ ਦੀ ਕਾਰਗੁਜ਼ਾਰੀ ਦੇਖ ਲਓ, ਜਦੋਂ ਸਰਕਾਰ ਕਾਂਗਰਸ ਦੀ ਸੀ।
ਜੀ। ਹੂੰ।
ਜਦੋਂ ਦੀ ਇਹ ਤਿੰਨ ਸਾਢੇ ਤਿੰਨ ਸਾਲ ਤੋਂ ਇਹ ਆਏ, ਇਹਨਾਂ ਦੀ ਕਾਰਗੁਜ਼ਾਰੀ ਉਦੋਂ ਤੋਂ ਲੈ ਕੇ ਹੁਣ ਤੱਕ ਮੇਰੀ ਕਾਰਗੁਜ਼ਾਰੀ ਦੇਖ ਲਓ। ਜਿੰਨਾ ਕੰਮ ਮੈਂ ਸੱਤ ਅੱਠ ਮਹੀਨੇ 'ਚ ਕਰਤਾ, ਓਨਾ ਮੁੜ ਕੇ ਹੋਣ ਨਹੀਂ ਦਿੱਤਾ।
ਜੀ।
ਕੰਮਾਂ ਤੇ ਰੋਕ, ਕੰਮ ਕੰਮ ਕਰਨੇ ਹੀ ਨਹੀਂ ਦਿੱਤਾ। ਮਿੱਥ ਕੇ ਕਰਪ ਮਿੱਥ ਕੇ ਬਹੁਤ ਮਾੜੇ ਅਫਸਰ ਸਾਨੂੰ ਦਿੱਤੇ ਗਏ ਜਾਣ ਬੁੱਝ ਕੇ, ਕੰਮ ਕਰਨ ਨਹੀਂ ਦੇਣਾ, ਨਾ ਟੈਂਡਰ ਲੱਗਣ ਦੇਣੇ, ਨਾ ਮੀਟਿੰਗ ਹੋਣ ਦੇਣੀ। ਈਵਨ ਹੋਰ ਤੇ ਹੋਰ ਸਾਡੇ ਕੋਲ ਦੋ ਦੋ ਮੁੱਦੇ ਮੇਰੇ ਕੋਲ ਐਵੇਂ ਦੇ ਹੈ ਜਿਹੜੇ ਕਿ ਇਹਨਾਂ ਨੇ ਰੋਕੇ ਹੋਏ ਹੈ। ਮੈਂ ਤੁਹਾਨੂੰ ਇਸ ਟਾਈਮ ਤਾਂ ਨਹੀਂ ਮੈਂ ਮਤਾ ਨੰਬਰ ਦੱਸ ਸਕਦਾ।
ਜਦੋਂ ਮੈਂ ਪ੍ਰਧਾਨ ਬਣਿਆ ਤਾਂ ਇੱਕ ਗੱਲ ਚੱਲੀ ਵੀ ਇੱਥੇ ਸਾਡੇ ਸ਼ਮਸ਼ਾਨ ਘਾਟ ਨੂੰ ਰਸਤਾ ਨਹੀਂ ਹੈਗਾ। ਮੈਂ ਉਹਦੇ ਲਈ ਤਰੱਦਦ ਕੀਤਾ, ਮੇਰੇ ਨਾਲ ਮੇਰੇ ਦੋ ਆਪਣਾ ਕੌਂਸਲਰ ਰਮਾਕਾਂਤ ਕਾਲੀਆ ਜੀ, ਦਿਨੇਸ਼, ਹੈਪੀ ਧੀਮਾਨ, ਅਸੀਂ ਸਾਰਿਆਂ ਨੇ ਕੋਸ਼ਿਸ਼ ਕਰਕੇ ਸਾਡੇ ਸ਼ਮਸ਼ਾਨ ਘਾਟ ਨੂੰ ਇੱਕ ਬਾਰਾਂ ਫੁੱਟ ਦਾ ਰਸਤਾ ਲਾਇਆ ਸੀ। ਤੁਹਾਨੂੰ ਵੀ ਪਤਾ, ਬਣਾਇਆ ਅਸੀਂ ਪਹਿਲਾਂ ਕਿਸੇ ਚੌਧਰੀਆਂ ਤੋਂ ਰਿਕੁਐਸਟ ਕਰਕੇ ਲੱਤਾ ਏਰੀਆ, ਫਿਰ ਉੱਥੇ ਅਸੀਂ ਰਸਤਾ ਬਣਾਇਆ। ਉਸ ਉਸ ਗੱਲ ਦਾ ਸ਼ਹਿਰ ਨੇ ਇੱਕ ਬਹੁਤ ਵਧੀਆ, ਸ਼ਹਿਰ 'ਚ ਅੱਛਾ ਮੈਸੇਜ ਗਿਆ, ਕਿਉਂਕਿ ਹਿੰਦੂ ਧਰਮ 'ਚ ਸ਼ਮਸ਼ਾਨ ਘਾਟ ਨੂੰ ਤੀਰਥ ਵਾਂਗ ਪੂਜਿਆ ਜਾਂਦਾ।
ਜੀ ਜੀ ਬਿਲਕੁਲ।
ਮੈਂ ਸੋਚਿਆ ਵੀ ਜਦ ਇਹ ਬਾਰਾਂ ਫੁੱਟ ਦਾ ਰਸਤਾ ਲਾਉਣ ਨਾਲ ਇੰਨਾ ਸ਼ਹਿਰ ਖੁਸ਼ ਹੋ ਗਿਆ, ਜੇ ਕਿਤੇ ਮੈਂ ਇੱਥੋਂ ਵੀਹ ਪੱਚੀ ਤੀਹ ਫੁੱਟ ਦਾ ਰਸਤਾ ਲਾਉਂਦਾ ਤਾਂ ਕਿੰਨਾ ਵਧੀਆ ਹੋਊਗਾ। ਮੈਂ ਚੱਕ ਕਿਸੇ ਪ੍ਰਾਈਵੇਟ ਬਿਲਡਰ ਦੀ ਜਗ੍ਹਾ ਪਈ ਸੀ, ਉਹਦੇ ਕੋਲ ਪਹੁੰਚ ਕੀਤੀ, ਮੈਂ ਭਰਾਵਾ ਵੀ ਤੂੰ ਸਾਨੂੰ ਇੱਥੇ ਜਗ੍ਹਾ ਦੇ, ਤੇ ਉਹ ਕਹਿੰਦਾ ਬਈ ਕੋਈ ਨਹੀਂ ਸਿੱਧੀ ਕਰ ਲਓ, ਇੱਕ ਤਕੋਣ ਜੀ ਮੇਰੇ ਤੋਂ ਲੈ ਲਓ ਤੇ ਉਵੇਂ ਦੀ ਤਕੋਣ ਤੁਸੀਂ ਦੇ ਦਿਓ, ਉਹਦੇ ਨਾਲ ਤੁਹਾਡਾ ਤੀਹ ਫੁੱਟ ਦਾ ਰਸਤਾ ਸ਼ਮਸ਼ਾਨ ਘਾਟ ਬਣ ਜਾਏਗਾ। ਅਸੀਂ ਮਤਾ ਪਾ ਪਾਸ ਕਰਤਾ ਹਾਊਸ ਦੇ ਵਿੱਚ, ਸਰਬਸੰਮਤੀ ਨਾਲ ਹੋਇਆ, ਪਰ ਸਾਡੇ ਹਾਊਸ ਦੇ ਬੰਦਿਆਂ ਨੂੰ ਹੀ ਪਤਾ ਸੀ ਵੀ ਇਹ, ਉਹਨਾਂ ਨੇ ਜਾ ਕੇ ਐਮ ਐਲ ਏ ਨੂੰ ਦੱਸਿਆ। ਸਾਡਾ ਉਹ ਮਤਾ ਅੱਜ ਤੱਕ ਰੁਕਿਆ ਹੋਇਆ, ਉਹਦਾ ਕੋਈ ਹੱਲ ਨਹੀਂ ਹੋਇਆ। ਜੇ ਕਿਤੇ ਉਹ ਮਤਾ ਪਾਸ ਹੋ ਜਾਂਦਾ, ਅਸੀਂ ਉਹ ਤਬਾਦਲਾ ਕਰ ਲੈਂਦੇ। ਕੋਈ ਬਹੁਤ ਜ਼ਿਆਦਾ ਨਹੀਂ, ਵੀਹ ਤੀਹ ਗਜ਼ਾਂ ਦੀ ਤਬਾਦਲਾ ਸੀ, ਵੀਹ ਤੀਹ ਗਜ਼ਾਂ ਦੇ ਤਬਾਦਲੇ ਨਾਲ ਉੱਥੇ ਉਨੀ ਕੁ ਵੀਹ ਤੀਹ ਗਜ਼ ਦੇਣੇ ਸੀ, ਵੀਹ ਤੀਹ ਗਜ਼ ਲੈਣੇ ਸੀ, ਸਾਡਾ ਤੀਹ ਫੁੱਟ ਦਾ ਰਸਤਾ ਸ਼ਮਸ਼ਾਨ ਘਾਟ ਬਣ ਜਾਣਾ ਸੀ, ਪੱਕਾ ਅਸੀਂ ਕਰ ਦੇਣਾ, ਸਾਡੇ ਕੋਲ ਐਸਟੀਮੇਟ ਪਿਆ, ਪਰ ਉਹ ਰੁਕਿਆ ਗਿਆ ਜਾਣ ਬੁੱਝ। ਦੂਜਾ ਕੰਮ, ਚੰਡੀਗੜ੍ਹ ਰੋਡ 'ਤੇ ਅਸੀਂ ਪੇਵਰ ਲਾਉਣ ਲੱਗੇ ਸੀ ਦਸ ਦਸ ਫੁੱਟ, ਆਪਣਾ ਵਿਸ਼ਵਕਰਮਾ ਮੰਦਿਰ ਤੋਂ ਲੈ ਕੇ ਚਨਾਲੋ ਤੱਕ, ਜਦ ਕਿ ਵਾਰਡ ਵੀ ਦੂਜੇ ਇਹਨਾਂ ਦੇ ਆਪ ਵਾਲਿਆਂ ਦੇ ਲੱਗਦੇ ਉਹਦੇ ਨਾਲ ਦੁਆਲੇ। ਮੇਰਾ ਸਿਰਫ ਇੱਕ ਗਿਆਰਾਂ ਨੰਬਰ ਵਾਰਡ ਲੱਗਦਾ ਏ, ਗੋਲਡੀ ਪ੍ਰਧਾਨ ਜੀ ਵਾਲਾ, ਅਦਰਵਾਈਜ਼ ਛੇ ਵੀ ਇਹਨਾਂ ਦਾ ਏ, ਬਾਰਾਂ ਵੀ ਇਹਨਾਂ ਦਾ ਏ, ਦਸ ਵੀ ਇਹਨਾਂ ਦਾ ਏ, ਨੌ ਵੀ ਇਹਨਾਂ ਦਾ ਏ, ਅਤੇ ਉਹ ਉਹ ਲੱਗਣ ਨਹੀਂ ਦਿੱਤਾ ਹੁਣ ਤੱਕ। ਤਿੰਨ ਸਾਢੇ ਤਿੰਨ ਸਾਲ ਹੋ ਗਏ, ਪੈਸੇ ਐਸਟੀਮੇਟ ਲੱਗ ਪਾਸ ਹੈ, ਟੈਂਡਰ ਹੋਇਆ ਹੋਇਆ, ਠੇਕੇਦਾਰਾਂ ਨੇ ਕੰਮ ਸ਼ੁਰੂ ਕੀਤਾ। ਤੁਸੀਂ ਉੱਥੇ ਇੱਟਾਂ ਪਈਆਂ ਦੇਖੀਆਂ ਹੋਣੀਆਂ ਤੁਸੀਂ ਸ਼ਹਿਰ ਵਾਸੀ ਸਾਰੇ, ਹੁਣ ਤੱਕ ਇੱਟਾਂ ਰੁਲ ਗਈਆਂ, ਲੋਕ ਚੱਕ ਲੈ ਗਏ, ਪਰ ਉਹ ਕੰਮ ਇਹਨਾਂ ਨੇ ਕਰ ਨਹੀਂ ਦਿੱਤਾ। ਅੜਿੱਕਾ ਹੁਣ ਤੁਸੀਂ ਦੱਸੋ ਵੀ ਮੈਂ ਲਾਇਆ ਕਿ ਇਹ ਲਾਉਂਦੇ? ਅੜਿੱਕਾ ਸਰਕਾਰ ਲਾਉਂਦੀ ਹੁੰਦੀ ਹੈ।
ਜੀ
ਸਰਕਾਰ ਨੂੰ ਜਦੋਂ ਨਦੀ ਦੇ ਵਿੱਚ ਐਡੀ ਬੜੀ ਕਲੋਨੀ ਕੱਟਦੀ ਉਹ ਤਾਂ ਨਹੀਂ ਦਿਖੀ, ਇੱਕ ਛੋਟਾ ਜਿਹਾ ਇੱਕ ਗਰੀਬ ਬਰਾਦਰੀ ਦਾ ਸਾਡਾ ਕੌਂਸਲਰ ਹੈ, ਉਹਦਾ ਸ਼ੋਰੂਮ ਹੈ, ਜਾਂ ਤਾਂ ਉਹ ਇੱਕੋ ਸ਼ੋਰੂਮ ਬਾਹਰ ਨਿਕਲ ਕੇ ਹੋਵੇ।
ਜੀ।
ਮੋਰਿੰਡੇ ਰੋਡ 'ਤੇ ਸੈਂਕੜੇ ਸ਼ੋਰੂਮ ਹੈ, ਉਹ ਸ਼ੋਰੂਮ ਬਾਰ-ਬਾਰ ਢਾਇਆ ਜਾ ਰਿਹਾ, ਕਿਉਂ? ਕਿਉਂਕਿ ਉਹ ਕੌਂਸਲਰ ਚਾਹੀਦਾ, ਦਬਾਅ ਪਾ ਕੇ ਲਿਆਉਣਾ ਚਾਹੁੰਦੇ। ਪਰ ਉਹ ਸਾਡਾ ਕੌਂਸਲਰ ਬੜਾ ਵਧੀਆ ਇਨਸਾਨ ਹੈ, ਉਹ ਕਹਿੰਦਾ ਕੋਈ ਗੱਲ ਨਹੀਂ ਬਾਈ ਜੀ, ਝੱਲ ਲਾਂਗੇ, ਮੈਂ ਇਹਨਾਂ ਦੇ ਬੁਲਾਇਆ ਵਾ ਇੱਦਾਂ ਜਾਊਂਗਾ ਜਿਵੇਂ ਇਹ ਬੁਲਾਉਣਾ ਚਾਹੁੰਦੇ ਸੀ।
ਆਪਾਂ ਵੀ ਲਗਾਤਾਰ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ ਤੇ ਆਪਣੀ ਪਾਰਟੀ ਨੂੰ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਕਿਵੇਂ ਦੀ ਰਣਨੀਤੀ ਰਹੇਗੀ ਹਲਕੇ ਵਾਸਤੇ ਆਪਣੀ?
ਮੈਂ ਮੈਂ ਦੇਖੋ, ਮੈਂ ਪਾਰਟੀ ਪ੍ਰਧਾਨ ਹੋਣ ਦੇ ਨਾਤੇ ਦਿਨ ਰਾਤ ਆਪਣਾ ਆਪਣੇ ਜ਼ਿਲ੍ਹੇ 'ਚ ਲੱਗਿਆ ਰਹਿੰਦਾ ਅਤੇ ਖਰੜ 'ਚ ਮੈਂ ਥੋੜ੍ਹਾ ਵੱਧ ਵਰਕ ਕਰਦਾ।
ਅਦਰਵਾਈਜ਼ ਜਿਵੇਂ ਪਰਸੋਂ ਚੌਥੇ ਮੇਰੀ ਡੇਰਾਬੱਸੀ ਮੀਟਿੰਗ ਸੀਗੀ ਤੇ ਕਦੇ ਮੋਹਾਲੀ ਇੱਕ ਨੂੰ ਸਾਡਾ ਮੋਹਾਲੀ ਧਰਨਾ ਹੈ ਗਮਾਡਾ ਦਫ਼ਤਰ ਤੇ, ਪਰ ਖਰੜ ਦੇ ਵਿੱਚ ਇਸ ਟਾਈਮ ਅਸੀਂ ਬਹੁਤ ਵਧੀਆ ਵਰਕ ਕਰ ਰਹੇ ਹਾਂ ਤੇ ਕਾਂਗਰਸ ਬਾਕੀ ਪਾਰਟੀਆਂ ਨਾਲੋਂ ਬਹੁਤ ਜ਼ਿਆਦਾ ਅੱਗੇ ਹੈ। ਕੋਈ ਹੋਰ ਪਾਰਟੀ ਸਾਡੇ ਨੇੜੇ ਤੇੜੇ ਵੀ ਖਰੜ ਦੇ ਵਿੱਚ ਹੈ ਨਹੀਂ ਕਾਂਗਰਸ ਦੇ ਮੁਕਾਬਲੇ।
ਜੀ। ਅ, ਗਮਾਡਾ ਦੇ ਦਫ਼ਤਰ ਦੇ ਅੱਗੇ ਵੀ ਆਪ ਜੀ ਧਰਨਾ ਲਾ ਰਹੇ ਹੋ ਤੇ ਵਰਕਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਗਮਾਡਾ ਦਫ਼ਤਰ ਅੱਗੇ ਜਿਹੜਾ ਇਹਨਾਂ ਨੇ ਸਰਕਾਰ ਨੇ ਲੈਂਡ ਪੂਲਿੰਗ ਨਵੀਂ ਨੀਤੀ ਲਿਆਂਦੀ ਹੈ, ਉਹਦੇ ਵਿੱਚ ਇੱਕ ਕਿਸਾਨਾਂ ਨਾਲ ਬਹੁਤ ਵੱਡਾ ਕੋਝਾ ਮਜ਼ਾਕ ਕਰ ਰਹੇ ਹੈ।
ਹਾਂਜੀ। ਹੂੰ।
ਇੱਕ ਸਾਡੀਆਂ ਜ਼ਮੀਨਾਂ ਲੁੱਟ ਰਹੇ, ਜਿਵੇਂ ਸਾਡੇ ਪ੍ਰਧਾਨ ਜੀ ਨੇ ਨਾਅਰਾ ਦਿੱਤਾ, ਸਾਡੀ ਜ਼ਮੀਨ ਸਾਡੀ ਮਾਂ।
ਹੂੰ।
ਅਸੀਂ ਆਪਣੀ ਮਾਂ ਜ਼ਮੀਨ ਲੁੱਟਣ ਨਹੀਂ ਇਹਨਾਂ ਨੂੰ ਦੇਵਾਂਗੇ ਬੋਕਰ ਪਾਰਟੀ ਨੂੰ। ਤੇ ਉਹਦੇ ਲਈ ਅਸੀਂ ਲੁਧਿਆਣੇ ਇੱਕ ਬਹੁਤ ਵੱਡਾ ਆਪਣਾ ਧਰਨਾ ਲਾਇਆ ਸੀ ਥੋੜ੍ਹੇ ਦਿਨ ਪਹਿਲਾਂ।
ਜੀ।
ਇੱਕੀ ਤਰੀਕ ਨੂੰ ਸਾਡਾ ਮੋਹਾਲੀ ਧਰਨਾ ਹੈ ਤੇ ਮੈਂ ਸਾਰੇ ਕਾਂਗਰਸ ਪਾਰਟੀ ਦੇ ਅਹੁਦੇਦਾਰਾਂ ਨੂੰ, ਵਰਕਰਾਂ ਨੂੰ, ਕਾਂਗਰਸ ਨੂੰ ਪਿਆਰ ਕਰਨ ਵਾਲਿਆਂ ਨੂੰ, ਕਿਸਾਨੀ ਨੂੰ, ਜ਼ਮੀਨ ਨੂੰ, ਆਪਣੀ ਮਾਂ ਨੂੰ ਪਿਆਰ ਕਰਨ ਵਾਲਿਆਂ ਨੂੰ ਅਪੀਲ ਕਰੂੰਗਾ, ਉਸ ਧਰਨੇ 'ਚ ਵੱਧ ਤੇ ਵੱਧ ਪਹੁੰਚ ਕੇ ਇਸ ਪਾਰਟੀ ਜਿਹੜੀ ਲੁੱਟ ਕਰਨਾ ਚਾਹੁੰਦੀ ਉਹਨੂੰ ਲੁੱਟ ਨੂੰ ਰੋਕੀਏ। ਦਸ ਵਜੇ ਦਾ ਟਾਈਮ ਹੈ, ਗਮਾਡਾ ਦਫ਼ਤਰ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਮੋਹਾਲੀ ਜ਼ਿਲ੍ਹੇ ਵਾਲਿਆਂ ਨੂੰ ਕਿ ਵੱਧ ਤੋਂ ਵੱਧ ਗਿਣਤੀ 'ਚ ਪਹੁੰਚ ਕੇ ਇਹਨਾਂ ਨੂੰ ਸ਼ੀਸ਼ਾ ਦਿਖਾਈਏ ਸਰਕਾਰ ਨੂੰ।
ਅ, ਇੱਕ ਪਿੱਛੇ ਜੇ ਅ, ਪਿੰਡਾਂ ਦੇ ਵਿੱਚ ਲੋਕਲ ਬਾਡੀ ਜਿਹੜੀਆਂ ਬਣਾਈ ਗਈਆਂ ਕਮੇਟੀਆਂ ਅ, ਸਕੂਲਾਂ ਦੇ ਮਾਮਲੇ ਦੇ ਵਿੱਚ, ਉਹਨਾਂ ਵਿੱਚ ਸਰਪੰਚਾਂ ਪੰਚਾਂ ਨੂੰ ਵੀ ਵਿੱਚ ਲਿਆ ਨਹੀਂ ਗਿਆ ਤੇ ਪ੍ਰਵਾਸੀਆਂ ਨੂੰ ਬਹੁਤ ਗਿਣਤੀ ਦੇ ਵਿੱਚ ਮੈਂਬਰ ਬਣਾਇਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ?
ਇਹ ਇਹ ਇੱਕ ਮਤਲਬ ਬਦਲਾਅ ਦਿਖ ਰਿਹਾ ਸਾਨੂੰ ਵੀ ਇਹ ਬਦਲਾਅ ਏ, ਇਹ ਪਹਿਲੀ ਵਾਰ ਹੋ ਰਿਹਾ, ਜਦ ਕਿ ਜਦੋਂ ਜਿਹੜੀਆਂ ਵੀ ਕਮੇਟੀਆਂ ਬਣਦੀਆਂ ਉਹਦੇ ਵਿੱਚ ਉਹਦਾ ਕਮੇਟੀ ਦਾ ਮੁਖੀ ਹਮੇਸ਼ਾ ਹੀ ਮਤਲਬ ਪਿੰਡ ਦਾ ਸਰਪੰਚ, ਜਿੱਤਿਆ ਹੋਇਆ ਬਣੇ ਬਣਿਆ ਹੋਇਆ ਸਰਪੰਚ ਜਾਂ ਐਮ ਸੀ ਲਿਆ ਜਾਂਦਾ ਏ, ਜਾਂ ਉਹਨਾਂ ਦਾ ਕੋਈ ਹੋਰ ਨੁਮਾਇੰਦਾ, ਕੋਈ ਪੰਚ, ਜੇ ਨਹੀਂ ਸਰਪੰਚ ਤਾਂ ਕੋਈ ਮੈਂਬਰ ਪੰਚਾਇਤ ਲਿਆ ਜਾਂਦਾ।
ਜੀ। ਜੀ ਜੀ ਬਿਲਕੁਲ।
ਇਹ ਪਹਿਲੀ ਵਾਰ ਹੋਇਆ ਵੀ ਚੱਕ ਕੇ ਪਿੰਡ ਦਾ ਵਾਰਡ ਦਾ ਬੰਦਾ ਛੱਡ ਕੇ ਬਾਹਰਲੇ ਬੰਦੇ ਮੈਂਬਰ ਬਣਾਤੇ ਤੇ ਦਸ ਦਸ ਸਕੂਲਾਂ 'ਚ ਇੱਕੇ ਮੈਂਬਰ ਬਣਾਤਾ। ਉਹ ਕਿਵੇਂ ਜਸਟਿਸ ਕਰੂਗਾ, ਕਿਵੇਂ ਉਹ ਸਕੂਲਾਂ 'ਚ ਪਹੁੰਚੇਗਾ? ਇੱਕ ਨਵਾਂ ਜੀ ਕੰਮ ਕਰ ਰਹੇ ਕੋਈ, ਜਿਹੜੇ ਕੰਮ ਅੱਜ ਤੱਕ ਹੋਏ ਨਹੀਂ, ਇਹ ਸਰਕਾਰ ਨਵੇਂ ਕਰ ਰਹੀ ਹੈ, ਪਰ ਇਹਨਾਂ ਨੂੰ ਭੁਗਤਣੇ ਪੈਣਗੇ ਆਉਣ ਆਉਣ ਵਾਲੇ ਟਾਈਮ 'ਚ।
ਹੂੰ।
ਮੈਂ ਤਾਂ ਕਹਿੰਦਾ ਜਿਮਨੀ ਚੋਣ ਆ ਗਈ ਨੇੜੇ, ਕਿਉਂਕਿ ਬੀਬੀ ਸਾਡੀ ਕਰਮ ਵਾਲੀ ਚਲੇਗੀ ਤੇ ਉਹਦੇ ਵਿੱਚ ਸਰਕਾਰ ਨੂੰ ਸ਼ੀਸ਼ਾ ਦਿਖਾਇਆ ਜਾਊਗਾ ਜੋ ਜੋ ਇਹ ਸਾਡੇ ਨਾਲ ਧੱਕਾ ਕਰ ਰਹੇ।
ਹੂੰ। ਠੀਕ ਹੈ ਜੀ, ਧੰਨਵਾਦ।
ਧੰਨਵਾਦ।